ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਮੈਂ Sanjiv kondal, Jalandhar ਤੋਂ ਵਾਟਰ ਸਪਲਾਈ ਮਹਿਕਮੇ ਦੇ ਵਿੱਚ ਟੈਕਨੀਸ਼ੀਅਨ ਗ੍ਰੇਡ 2 ਸੇਵਾ ਨਿਭਾ ਰਿਹਾ ਹਾਂ। ਮੈਂ ਕੁਛ ਵਾਟਰ ਸਪਲਾਈ ਵਿਭਾਗ ਦੇ ਵਿੱਚ ਕੰਮ ਕਰਦੇ ਫੀਲਡ ਮੁਲਾਜ਼ਮਾਂ ਦੀਆਂ ਕੁਛ ਮੁਸ਼ਕਲਾਂ ਸਾਂਝੀਆਂ ਕਰਨਾ ਚਾਹੁੰਦਾ, ਜੋ ਕਿਸੇ ਨਾ ਕਿਸੇ ਤਰੀਕੇ ਸੋਸ਼ਲ ਮੀਡੀਆ ਰਾਹੀਂ ਸਰਕਾਰ ਤੱਕ ਜ਼ਰੂਰ ਪਹੁੰਚਣੀਆਂ ਚਾਹੀਦੀਆਂ ਆ। ਇਹ ਜਿਹੜੀਆਂ ਮੁਸ਼ਕਲਾਂ ਸਾਰਿਆਂ ਲਈ ਕਾਮਨ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਇਨਲਿਸਟਮੈਂਟ 'ਤੇ ਕੰਮ ਕਰਦੇ ਜਿਹੜੇ ਮੁਲਾਜ਼ਮਾਂ ਦੀ ਗੱਲ ਕਰੀਏ ਕਿ ਇਹ ਮੁਲਾਜ਼ਮ ਜਿਹੜੇ ਪਿਛਲੇ 20-25 ਸਾਲ ਤੋਂ ਇੱਕ ਇਨਲਿਸਟਮੈਂਟ ਪਾਲਿਸੀ ਆ ਜੋ ਸਰਕਾਰ ਨੇ ਬਣਾਈ ਸੀ, ਪਿਛਲੀਆਂ ਸਰਕਾਰਾਂ ਨੇ ਬਣਾਈ ਸੀ, ਜਿਹਦੇ ਵਿੱਚ ਇੱਕ ਸਕੀਮ ਵਾਟਰ ਸਪਲਾਈ ਦਾ ਠੇਕਾ ਕਿਸੇ ਇੱਕ ਕੰਟਰੈਕਟਰ ਜਾਂ ਇਨਲਿਸਟਮੈਂਟ ਵਾਲੇ ਨੂੰ ਦਿੱਤਾ ਜਾਂਦਾ ਸੀ, ਜਿਹਦੇ ਵਿੱਚ ਉਹ ਚਾਰ ਪੰਜ ਵਰਕਰਾਂ ਦਾ ਕੰਮ ਇਕੱਲਾ ਇੱਕ ਵਰਕਰ ਕਰਦਾ ਆ, ਜਿਹਦੇ ਵਿੱਚ ਮਾਲੀ ਕਮ ਚੌਂਕੀਦਾਰ, ਪੰਪ ਆਪਰੇਟਰ, ਫਿਟਰ ਹੈਲਪਰ, ਹਰੇਕ ਤਰ੍ਹਾਂ ਦਾ ਕੰਮ ਉਹ ਇੱਕ ਬੰਦਾ ਹੀ ਕਰਦਾ ਸੀ। ਅਤੇ ਚਲੋ ਜੋ ਵੀ ਹੋਇਆ, ਅਤੇ ਮੈਂ ਹੁਣ ਸਰਕਾਰ ਤੱਕ ਇਹ ਗੱਲ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਦੇਖੋ, 20-25 ਸਾਲ ਹੋ ਗਏ ਆ, ਇਹਨਾਂ ਮੁਲਾਜ਼ਮਾਂ ਨੂੰ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੇ ਐਕਸਪੀਰੀਅੰਸ ਨੂੰ ਧਿਆਨ ਵਿੱਚ ਰੱਖਦੇ ਹੋਏ, ਜੇ ਸੁਪਰੀਮ ਕੋਰਟ ਦੀ ਪਾਲਿਸੀ ਵੀ ਆ, ਜੇ ਯੋਗਤਾ ਨਹੀਂ ਹੈਗੀ ਤਾਂ ਆਪਾਂ ਉਹਦੇ ਐਕਸਪੀਰੀਅੰਸ ਨੂੰ ਯੋਗਤਾ ਮੰਨਦੇ ਹੋਏ ਉਹਨਾਂ ਨੂੰ ਅਸੀਂ ਰੈਗੂਲਰ ਕਰ ਸਕਦੇ ਹਾਂ। ਇਹ ਮੇਰੇ ਧਿਆਨ ਵਿੱਚ ਹੈ ਗੱਲ, ਸ਼ਾਇਦ ਕਿਸੇ ਨਾ ਕਿਸੇ ਕੇਸ ਦੀ ਜੱਜਮੈਂਟ ਹੈਗੀ ਆ। ਅਤੇ ਇਹ ਬੇਨਤੀ ਆ ਕਿ ਇਹਨਾਂ ਨੂੰ ਕਿਸੇ ਤਰੀਕੇ ਮਹਿਕਮੇ 'ਚ ਲਿਆ ਜਾਵੇ ਅਤੇ ਮਹਿਕਮੇ 'ਚ ਲੈ ਕੇ ਰੈਗੂਲਰ ਕੀਤਾ ਜਾਵੇ। ਦੂਸਰਾ, ਜਿਹੜੇ ਸਾਡੇ ਰੈਗੂਲਰ ਫੀਲਡ ਸਟਾਫ ਆ, ਉਹ ਚਾਹੇ ਦਰਜਾ 3 ਅਤੇ ਦਰਜਾ 4, ਇਹ ਦੇਖੋ ਜੀ, ਜਿਹੜੀ ਪੋਸਟ 'ਤੇ ਵੀ ਭਰਤੀ ਹੁੰਦੇ ਆ, ਉੱਥੇ ਹੀ ਰਿਟਾਇਰ ਹੋ ਜਾਂਦੇ ਆ। ਬੜੀ ਦੁੱਖ ਭਰੀ ਗੱਲ ਹੈਗੀ ਆ। ਕੋਈ ਮਾਲੀ ਭਰਤੀ ਹੁੰਦਾ, ਮਾਲੀ ਰੈਗੂਲਰ ਹੋ ਜਾਂਦਾ, ਮਾਲੀ ਹੀ ਰਿਟਾਇਰ ਹੋ ਜਾਂਦਾ। ਕੋਈ ਪੰਪ ਆਪਰੇਟਰ ਆ, ਪੰਪ ਆਪਰੇਟਰ ਭਰਤੀ ਹੁੰਦਾ, ਉੱਥੇ ਹੀ ਰੈਗੂਲਰ ਹੁੰਦਾ, ਉੱਥੇ ਹੀ ਰਿਟਾਇਰ ਹੋ ਜਾਂਦਾ। ਬੜੀ ਦੁੱਖ ਭਰੀ ਗੱਲ ਆ ਕਿ ਇਹਨਾਂ ਨੂੰ ਕੋਈ ਵੀ ਪ੍ਰਮੋਸ਼ਨ ਨਹੀਂ ਮਿਲਦੀ, ਜਦ ਕਿ ਇਹਨਾਂ ਦੀ ਡਿਊਟੀ 24-24 ਘੰਟੇ ਡਿਊਟੀ ਇਹਨਾਂ ਨੂੰ ਦੇਣੀ ਪੈਂਦੀ ਆ, ਕਿਉਂਕਿ ਕਿਸੇ ਵੀ ਪਿੰਡ ਦੇ ਵਿੱਚ ਜਾਂ ਕਿਸੇ ਵਾਟਰ ਸਪਲਾਈ 'ਤੇ ਮਹਿਕਮੇ ਦੇ ਕੋਲ ਰੈਸਟ ਰਿਲੀਵਰ ਹੈ ਨਹੀਂ ਗੇ, ਕਿਉਂਕਿ ਜੇ ਪੋਸਟਾਂ ਤਾਂ ਅੱਗੇ ਹੀ ਘੱਟ ਹੈਗੀਆਂ, ਜਿੰਨੀਆਂ ਵਾਟਰ ਸਪਲਾਈਆਂ, ਉਹਦੇ ਅਗੇਂਸਟ ਸਾਡੇ ਤੋਂ ਸਟਾਫ ਪਹਿਲਾਂ ਹੀ ਘੱਟ ਆ। ਇਹਨਾਂ ਮੁਲਾਜ਼ਮਾਂ ਨੂੰ ਨਾ ਤਾਂ ਕੋਈ ਹਫ਼ਤਾਵਾਰੀ ਛੁੱਟੀ ਮਿਲਦੀ ਆ, ਨਾ ਕੋਈ ਤਿਉਹਾਰੀ ਛੁੱਟੀ ਮਿਲਦੀ ਆ। ਇਹ ਦੀਵਾਲੀ, ਦੁਸਹਿਰਾ, ਲੋਹੜੀ, ਹੋਲੀ ਤੇ ਜੋ ਵੀ ਤਿਉਹਾਰ ਆ, ਸਾਰੇ ਇਹ ਆਪਣੀ ਡਿਊਟੀ 'ਤੇ ਹੀ ਕਰਦੇ ਆ ਪੂਰੇ। ਜਦ ਕਿ ਦੇਖੋ ਬਾਕੀ ਹੋਰ ਮਹਿਕਮੇ ਆ ਸਾਰੇ, ਸਾਡੇ ਮਹਿਕਮੇ ਦੇ ਵਿੱਚ ਹੀ ਰੈਗੂਲਰ ਸਟਾਫ ਹੋਰ ਲਾ ਲਓ, ਕਲੈਰੀਕਲ ਲਾ ਲਓ, ਜੇਈ, ਐਸਡੀਓ ਲਾ ਲਓ, ਸਾਰਿਆਂ ਨੂੰ 5 ਸਾਲ, 7 ਸਾਲ, 10 ਸਾਲ ਬਾਅਦ 'ਚ ਕੋਈ ਨਾ ਕੋਈ ਅਗਲਾ ਗ੍ਰੇਡ, ਅਗਲਾ ਸਟੈਪ, ਪ੍ਰਮੋਸ਼ਨ ਦਿੱਤੀ ਜਾਂਦੀ ਆ।
ਹੈਰਾਨੀ ਇਸ ਗੱਲ ਦੀ ਆ ਕਿ ਇੱਕ ਤਾਂ ਇਹ ਡਿਊਟੀ ਜ਼ਿਆਦਾ ਕਰਦੇ ਆ, ਦੂਸਰੀ ਇਹਨਾਂ ਨੂੰ ਕੋਈ ਰੈਸਟ ਤੇ ਕੋਈ ਰੈਸਟ ਰਿਲੀਵਰ ਹੈ ਨਹੀਂ, ਕੋਈ ਵੀ ਕੋਈ ਤਿਉਹਾਰੀ ਛੁੱਟੀ ਨਹੀਂ ਮਿਲਦੀ, ਤੀਸਰਾ ਇਹਨਾਂ ਦੀ ਕੋਈ ਪ੍ਰਮੋਸ਼ਨ ਹੈ ਨਹੀਂ। ਇਹ ਮੇਰੇ ਖਿਆਲ 'ਚ ਮੈਂ ਕਿਸੇ ਜਥੇਬੰਦੀ ਵੱਲੋਂ ਨਹੀਂ, ਪਰ ਇੱਕ ਸਾਂਝੇ ਪਲੇਟਫਾਰਮ 'ਤੇ ਮੈਂ ਗੱਲ ਕਰਨਾ ਚਾਹੁੰਦਾ ਕਿ ਇਹ ਸਰਕਾਰ ਤੱਕ ਗੱਲ ਜ਼ਰੂਰ ਪਹੁੰਚਣੀ ਚਾਹੀਦੀ ਕਿ ਇਹ ਮੁਲਾਜ਼ਮ ਜਿਹੜੇ ਆ, ਇਹ ਸਰਕਾਰ ਦੇ ਮੁਲਾਜ਼ਮ ਆ। ਪੰਜਾਬ ਸਿਵਲ ਸਰਵਿਸ ਐਕਟ ਦੇ ਅਧੀਨ ਇਹਨਾਂ 'ਤੇ ਵੀ ਕਾਨੂੰਨ ਲਾਗੂ ਹੁੰਦਾ, ਤੇ ਇਹ ਪਰ ਇਹਨਾਂ ਚੀਜ਼ਾਂ ਤੋਂ ਕਿਉਂ ਵਾਂਝੇ ਆ? ਇਹਨਾਂ ਦੇ ਵਿੱਚ ਹੀ ਇਹ ਦਰਜਾ 3 ਦੇ ਕਈ ਮੁਲਾਜ਼ਮ ਹੈਗੇ ਆ, ਜਿਨ੍ਹਾਂ ਨੇ ਮਹਿਕਮੇ ਤੋਂ ਮਨਜ਼ੂਰੀ ਲੈ ਕੇ ਕਾਨੂੰਨ ਦੇ ਤਹਿਤ ਡਿਪਲੋਮੇ ਪਾਸ ਕੀਤੇ ਪਾਰਟ ਟਾਈਮ ਦੇ ਵਿੱਚ। ਡਿਪਲੋਮੇ ਪਾਸ ਕਰਨ ਦੇ ਬਾਵਜੂਦ ਵੀ ਮਹਿਕਮਾ ਜਿਹੜਾ ਆ ਇਹਨਾਂ ਨੂੰ ਪ੍ਰਮੋਟ ਨਹੀਂ ਕਰ ਰਿਹਾ, ਜੇਈ ਪ੍ਰਮੋਟ ਨਹੀਂ ਕਰ ਰਿਹਾ। ਕਿਉਂਕਿ ਹੁਣ ਦੇਖੋ ਵੀ ਇਹਨਾਂ ਨੂੰ ਡਿਪਲੋਮਾ ਪਾਸ ਕੀਤਿਆਂ ਨੂੰ ਵੀ 5-5 ਸਾਲ, 10-10 ਸਾਲ ਹੋ ਗਏ। ਅੱਜ ਇਹ ਕਹਿੰਦੇ ਜੀ ਤੁਸੀਂ ਕਿਹਤੋਂ ਮਨਜ਼ੂਰੀ ਲਈ, ਕਿੰਨੇ ਤੋਂ ਕਿੰਨਾ ਟਾਈਮ ਸੀ, ਤੁਸੀਂ ਇੱਦਾਂ ਸੀ, ਉੱਦਾਂ ਸੀ, ਇਹ ਮਤਲਬ ਬੇਲੋੜੇ ਜਿਹੇ ਪੱਤਰ ਜਾਰੀ ਕਰਦੇ ਪਏ ਆ। ਜਦ ਕਿ ਜੇ ਇਹੋ ਜਿਹੀ ਕੋਈ ਗੱਲਬਾਤ ਸੀ ਤਾਂ ਉਸ ਸਮੇਂ ਜਦੋਂ ਜਿਸ ਟਾਈਮ 'ਚ ਡਿਪਲੋਮਾ ਕਰ ਰਹੇ ਸੀ, ਉਸ ਟਾਈਮ ਇਹਨਾਂ ਨੂੰ ਇਹ ਓਬਜੈਕਸ਼ਨ ਲਾਉਣੇ ਚਾਹੀਦੇ ਸੀ। ਅੱਜ ਜਦੋਂ ਪ੍ਰਮੋਸ਼ਨ ਦੀ ਵਾਰੀ ਆ ਰਹੀ ਆ ਤੇ ਇਹ ਸਾਥੀ ਉਦੋਂ ਗੱਲ ਕਰ ਰਹੇ ਆ ਕਿ ਬੇਲੋੜੇ ਚਿੱਠੀ ਪੱਤਰ ਕਰਕੇ ਮਾਨਸਿਕ ਤੌਰ 'ਤੇ ਪਰੇਸ਼ਾਨ ਕਰ ਰਹੇ ਆ। ਮੈਂ ਇਕੱਲੀ ਇੱਕ ਜਥੇਬੰਦੀ ਵੱਲੋਂ ਨਹੀਂ, ਮੈਂ ਜੋ ਦਿਲ ਦੇ ਦਰਦ ਆ, ਦੁੱਖ ਆ, ਮੁਲਾਜ਼ਮ, ਫੀਲਡ ਦੇ ਮੁਲਾਜ਼ਮ, ਇਹ ਇੰਨਾ ਕੁ ਸੋਸ਼ਲ ਮੀਡੀਆ 'ਤੇ ਆਪਾਂ ਇਹਨੂੰ ਵਾਇਰਲ ਕਰੀਏ ਕਿ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇਹ ਗੱਲ ਜ਼ਰੂਰ ਪਹੁੰਚੇ ਕਿ ਯਾਰ ਵਾਕਈ ਇਹ ਮੁਲਾਜ਼ਮ ਕੰਮ ਤਾਂ ਬਹੁਤ ਜ਼ਿਆਦਾ ਕਰਦੇ ਆ, ਸਭ ਤੋਂ ਵੱਧ ਕੰਮ ਇਹ ਫੀਲਡ ਵਾਲੇ ਮੁਲਾਜ਼ਮ ਕਰਦੇ ਆ, ਪਰ ਇਹਨਾਂ ਨੂੰ ਇਹਨਾਂ ਦਾ ਬਣਦਾ ਮਾਣ ਸਤਿਕਾਰ, ਬਣਦੀ ਫੈਸਿਲਿਟੀ, ਬਣਦਾ ਹੱਕ ਨਹੀਂ ਇਹਨਾਂ ਨੂੰ ਮਿਲਦਾ ਪਿਆ। ਤੇ ਮੇਰੀ ਇਹੀ ਬੇਨਤੀ ਆ ਕਿ ਇਹ ਜਿਹੜੀਆਂ ਸਾਡੀਆਂ, ਦੇਖੋ, ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ, ਕਿਸੇ ਟਾਈਮ ਅੱਜ ਤੋਂ 20, 25, 30 ਸਾਲ ਪਹਿਲਾਂ ਕਲਰਕ ਹੋ ਗਏ, ਪਟਵਾਰੀ ਹੋ ਗਏ, ਟੀਚਰ ਹੋ ਗਏ, ਪੰਪ ਆਪਰੇਟਰ ਹੋ ਗਏ, ਸਾਰੇ ਇੱਕੋ ਹੀ ਗ੍ਰੇਡ ਪੇ ਦੇ ਵਿੱਚ ਕੰਮ ਕਰਦੇ ਹੁੰਦੇ ਸੀ। ਪਰ 2011 ਦੇ ਵਿੱਚ ਸਾਡੇ ਫੀਲਡ ਮੁਲਾਜ਼ਮਾਂ ਨਾਲ ਐਡਾ ਵੱਡਾ ਧੱਕਾ ਹੋਇਆ ਕਿ ਬਾਕੀ ਇਹ ਸਾਰੀਆਂ ਪੋਸਟਾਂ ਦੇ ਗ੍ਰੇਡ ਤਾਂ 3200 ਗ੍ਰੇਡ ਪੇ ਹੋ ਗਏ, ਪਰ ਸਾਡੇ ਜਿਹੜੇ ਮੁਲਾਜ਼ਮ ਪੰਪ ਆਪਰੇਟਰ ਸੀਗੇ ਦਰਜਾ 3 ਦੇ, ਇਹਨਾਂ ਨੂੰ ਫੇਰ 2400 ਹੀ ਗ੍ਰੇਡ ਪੇ ਰਹਿ ਗਿਆ, ਜੋ ਕਿ ਅਨਾਮਲੀ ਕਮੇਟੀ ਦੇ ਵਿੱਚ ਇਹਨਾਂ ਦੇ ਨਾਲ ਬੜਾ ਵੱਡਾ ਧੋਖਾ ਹੋਇਆ। ਸਾਡੇ ਇੱਦਾਂ ਹੀ ਦਰਜਾ 4 ਆ, ਉਹਨਾਂ ਦੇ ਨਾਲ ਵੀ, ਉਹਨਾਂ ਦਾ ਵੀ 1650 ਗ੍ਰੇਡ ਪੇ ਆ, ਅਸੀਂ ਕਹਿੰਦੇ ਕਿ ਉਹਨਾਂ ਦਾ ਵੀ ਘੱਟੋ ਘੱਟ 1900 ਗ੍ਰੇਡ ਪੇ ਕੀਤਾ ਜਾਵੇ। ਤੇ ਇਹ ਤਿੰਨ ਚਾਰ ਗੱਲਾਂ ਹੈਗੀਆਂ। ਬੇਨਤੀ ਆ ਕਿ ਇਹ ਆਪਾਂ ਸਾਰੇ ਸਾਂਝੀਆਂ ਮੰਗਾਂ ਆ ਤੇ ਇਹਨਾਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਵੇ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।